लुधियाना पुलिस वो गैंगस्टर के खिलाफ सख्त कार्रवाई करद खतरनाक लंडा गैंग ग्रुप के एक मैंबर उस वे एनकाउंटर करने काबू कर लिया गया जब पुलिस उसके लुकड़े से छापेमारी की गई सी अगौ उस गैंगस्टर पुलिस पार्टी से फायरिंग कर दी गई है जवाब पुलिस वो गोली चलाई गई जिस दौरान कि बदमाश की गोली लगन के नख्मी हो गया जिसनों कि इलाज वास्ते सिवल हस्पता भेज दता गया पुलिस कमिश्नर स्वप्न शर्मा के जानकारी दसिया गया कि गैंग ਪੁਲਿਸ ਪਾਰਟੀ ਤੇ ਚਾਰ ਰਾਉਂਡ ਫਾਇਰ ਕੀਤੇ ਗਏ ਤੇ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ 6 ਰਾਉਂਡ ਗੋਲੀਆਂ ਚਲਾਈਆਂ ਗਈਆਂ ਪੁਲਿਸ ਕਮਿਸ਼ਨਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਇਹ ਗੈਂਗਸਟਰ ਕਈ ਮਾਮਲੇ ਦੇ ਵਿੱਚ ਪੁਲਿਸ ਨੂੰ ਲੋੜਿੰਦਾ ਸੀ ਜਿਸ ਦੇ ਕੁਝ ਸਾਥੀਆਂ ਨੂੰ ਪਹਿਲਾਂ ਹੀ ਕਾਬੂ ਕੀਤਾ ਜਾ ਚੁੱਕਿਆ ਤੇ ਹੁਣ ਇਸ ਦੀ ਵੀ ਗ੍ਰਿਫਤਾਰੀ ਦੇ ਲਈ ਪੁਲਿਸ ਛਾਪੇਮਾਰੀ ਕਰ ਰਹੀ ਸੀ ਤੇ ਇਸੇ ਦੌਰਾਨ ਕ੍ਰਾਸ ਫਾਇਰਿੰਗ ਤੋਂ ਬਾਅਦ ਇਸ ਨੂੰ ਕਾਬੂ ਕੀਤਾ ਗਿਆ ਕਾਬੂ ਕੀਤਾਗੇ ਦੋਸ਼ੀ ਦਾ ਨਾਮ ਅਕਸ਼ਿ ਹੈ ਜਿਸ ਦਾ ਸਬੰਧ ਹੋਣ ਲੰਡਾ ਗੈਂਗ ਦੇ ਨਾਲ ਦੱਸਿਆ ਜਾ ਰਿਹਾ ਇਸ ਮਾਮਲੇ 'ਚ ਹੋਰ ਵੀ ਕਈ ਖੁਲਾਸੇ ਹੋ ਸਕਦੇ ਨੇ ਸਰਬੰਦੇ ਆਇਡੈਂਟੀਫਾਈਡ ਸੀਗੇ ਜੀ ਤਿੰਨ ਬੰਦੇ ਆਪਾਂ ਫੜਲੇ ਸੀਗੇ ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਵਾਰਦਾਤ ਕੀਤੀ ਸੀਗੀ ਤੇ ਪੰਛੇ ਪਰਚੇ ਇਹਨਾਂ ਤੇ ਪਹਿਲਾਂ ਵੀ ਦਰਜ ਐ ਤੇ ਲੰਡਾ ਹਰੀਕੇ ਜਿਹੜਾ ਹੈ ਉਹਦੇ ਐਸੋਸੀਏਟਸ ਐ ਇੱਕ ਬੰਦਾ ਇਹਨਾਂ ਵਿੱਚੋਂ ਡਾਇਰੈਕਟਲੀ ਉਹਦੇ ਨਾਲ ਗੱਲ ਕਰਦਾ ਹੈ ਫਰੋਤੀ ਮਰਡਰ ਅਟੈਂਪਟ ਟੂ ਮਰਡਰ ਦੇ ਵਾਰਦਾਤਾਂ ਨੇ ਕੀਤੀਆਂ ਹੋਈਆਂ ਤਿੰਨ ਬੰਦੇ ਆਪਾਂ ਪਹਿਲਾਂ ਫੜਲੇ ਸੀਗੇ ਤੇ ਉਹਨਾਂ ਦੀ شناخت ਤੇ ਇੱਕ ਬੰਦਾ ਜਿਹੜਾ ਇਹਨਾਂ ਦਾ ਐਸੋਸੀਏਟ ਸੀਗਾ ਇੱਥੇ ਛੁਪਿਆ ਹੋਇਆ ਸੀਗਾ ਤੇ ਜਦ ਪੁਲਿਸ ਨੇ ਘੇਰਾ ਪਾਇਆ ਤੇ ਇਹਦੇ ਕੋਲ ਵੈਪਨ ਸੀਗਾ ਇਹਨੇ ਫਾਇਰਿੰਗ ਕੀਤੀ ਤੇ ਪੰਜੇ ਰਾਊਂਡ ਪੁਲਿਸ ਵੱਲੋਂ ਫਾਇਰ ਹੋਏ ਪੰਜੇ ਰਾਊਂਡ ਇਸ ਵੱਲੋਂ ਵੀ ਫਾਇਰ ਹੋਏ ਤੇ ਕ੍ਰਿਟੀਕਲੀ ਇੰਜਰਡ ਇਹ ਹੋ ਗਿਆ ਜੀ ਤੇ ਇਹਨੂੰ ਸ਼ਿਫਟ ਕਰ ਕਰਤਾ ਆਪਾਂ ਸਿਵਲ ਹਸਪੀਟਲ 'ਚ ਤੁਸੀਂ ਜੋ ਜੁਆਇਨ ਕੀਤਾ ਸੀ ਤੁਸੀਂ ਗੈਂਗਸਟਰ ਨੂੰ ਸਾਫ ਗਿਆ ਸੀਗਾ ਵੀ ਇੱਥੋਂ ਦੀ ਤੁਹਾਡੀ ਜਗ੍ਹਾ ਹੈ ਨਹੀਂ ਲੁਧਿਆਣਾ ਦੀ ਸਾਡੇ ਜੁਆਇਨ ਕਰਦੇ ਹੀ ਆ ਵਾਰਦਾਤ ਹੋਈ ਹੱਦ ਤੱਕ ਵਾਰਦ ਮਿਲ ਗਿਆ ਨਾ ਦੇਖੋ ਜੀ ਜੀ ਤੁਸੀਂ ਆਨ ਆਲੇ ਟਾਈਮ ਤੇ ਗੈਂਗਸਟਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਉਂਕਿ ਗੈਂਗਸਟਰ ਬਹੁਤ ਜ਼ਿਆਦਾ ਸਕਰੀਆ ਲੁਧਿਆਣਾ ਦੇ ਵਿੱਚ ਗੈਂਗਸਟਰ ਬਸ ਆਈ ਆਈ ਹੱਲ ਹੋਣਾ ਜਿਹੜਾ ਅੱਜ ਹੋਇਆ ਸਿੱਧਾ ਦੋ ਕਿੰਨੇ ਸਰ ਇਹਨਾਂ ਦੇ ਪਹਿਲਾਂ ਵੀ ਪਰਚੇ ਪਰਚੇ ਹਨ ਪੰਜ ਪਰਚੇ ਤਾਂ ਆਈਡੈਂਟੀਫਾਈ ਹੋਏ ਆ ਨਾਮ ਹੈਗਾ ਜਿਹੜਾ ਜੀ ਸੁਮਿਤ ਨਾਮ ਸੁਮਿਤ ਸੁਮਿਤ ਤੇਰਾ ਅੱਜ ਫੜਿਆ ਗਿਆ ਜਰਾ ਕਿੰਨੇ ਕੇਸਾਂ ਤੋਂ ਰੁੜਿੰਦਾ ਸੀ ਜੀ ਇਹ ਦੋ ਤਿੰਨ ਕੇਸ ਤਾਂ ਆਇਡੈਂਟੀਫਾਈ ਹੋਏ ਬਾਕੀ ਤੁਹਾਨੂੰ ਪ੍ਰੈਸ ਨੋਟ ਚ ਬੰਦ ਕਰ ਦਸਦੇਗੇ ਸਰ ਕਿੰਨੇ ਕੁ ਫਾਇਰ ਉਹਦੇ ਵੱਲੋਂ ਕੀਤੇ ਗਿਆ ਕਿੰਨੀ ਕ੍ਰਾਸ ਫਾਇਰ ਚਾਰ ਚਾਰ ਸ਼ਾਇਦ ਉਹਦੇ ਵੱਲੋਂ ਹੋਏ 6 ਸਾਡੇ ਵੱਲੋਂ ਹੈ ਕੋਈ ਪੁਲਿਸ ਕਾਰਮੀ ਤਾਂ ਨਹੀਂ ਜਕਮੀ ਨਹੀਂ ਕੋਈ ਪੁਲਿਸ ਕਾਰਮੀ ਵੀ ਨਹੀਂ ਹੈ ਥੈਂਕ ਯੂ ਥੈਂਕ ਯੂ